ਸਤਿ ਸ਼੍ਰੀ ਅਕਾਲ ਜੀ ਆਪ ਸਭ ਨੂੰ। ਇੱਕ ਸਮੇਂ ਦੀ ਗੱਲ ਆ ਕਿ ਇੱਕ ਰਿਸ਼ੀ ਮਹਾਤਮਾ ਤੇ ਉਹਨਾਂ ਦੇ ਘਰ ਵਾਲੀ ਤੁਰੇ ਜਾਂਦੇ ਆ। ਬਹੁਤ ਸਦੀਆਂ ਪਹਿਲਾਂ ਦੀਆਂ ਗੱਲਾਂ ਆ ਇਹ, ਸਤਯੁਗੀ ਸਮਿਆਂ ਦੀਆਂ। ਤੇ ਉਹ ਤੁਰੇ ਜਾਂਦੇ ਆ ਪਤੀ ਪਤਨੀ, ਰਿਸ਼ੀ ਤੇ ਉਹਨਾਂ ਦੇ ਘਰ ਵਾਲੀ, ਤੇ ਉਹ ਕੀ ਦੇਖਦੇ ਆ, ਆਪਣੇ ਢੇਰਾਂ ਦੇ ਵਿੱਚ ਗੰਦਗੀ ਤੇ ਉੱਥੇ ਬਹੁਤ ਘੁੰਮਦੇ ਆ ਸੂਰ, ਸੂਰ ਘੁੰਮਦੇ ਆ। ਤੇ ਉਹ ਰਿਸ਼ੀ ਦੇ ਘਰ ਵਾਲੀ ਉੱਥੇ ਰੁਕ ਗਈ। ਕਹਿੰਦੀ ਆਪਣੇ ਮਹਾਤਮਾ ਜੀ, ਸਵਾਮੀ, ਮੇਰੀ ਗੱਲ ਸੁਣਿਓ। ਕਹਿੰਦੇ ਹਾਂਜੀ ਦੱਸੋ ਦੇਵੀ। ਕਹਿੰਦੀ ਕਿ ਵੀ ਆ ਦੇਖੋ ਸੂਰ ਕਿੱਦਾਂ ਦੀ ਗੰਦਗੀ 'ਚ ਘੁੰਮਦੇ ਆ ਢੇਰਾਂ 'ਚ, ਕਿੱਦਾਂ ਆ ਹਨਾ। ਪਰ ਉਹ ਕਹਿੰਦੇ ਫੇਰ ਵੀ ਉਹਨਾਂ ਦਾ ਇੱਥੇ ਹੀ ਆ ਖਾਣਾ ਪੀਣਾ। ਕਹਿੰਦੀ ਨਹੀਂ, ਜੇ ਤੁਹਾਡੀ ਗੁਰੂ ਘਰ ਦੇ ਵਿੱਚ, ਆਪਣੇ ਪਰਮਾਤਮਾ ਦੇ ਘਰ 'ਚ ਤੁਹਾਡੀ ਕੋਈ ਪਹੁੰਚ ਹੈਗੀ ਆ ਤੇ ਇਹਨਾਂ ਨੂੰ ਸੂਰਾਂ ਨੂੰ ਹਨਾ ਸਵਰਗ 'ਚ ਲੈ ਜਾਓ, ਤੇ ਕਿੱਦਾਂ ਇਹ ਢੇਰਾਂ 'ਚ ਬੈਠੇ ਆ। ਤੇ ਉਹ ਕਹਿੰਦੇ ਵੀ ਇੱਦਾਂ ਨਹੀਂ ਹੁੰਦਾ ਦੇਵੀ, ਜਿੱਥੇ ਵੀ ਹੈਗਾ ਕੋਈ ਉੱਥੇ ਉੱਥੇ ਠੀਕ ਵਾ। ਨਹੀਂ ਮੇਰੀ, ਉਹਨੇ ਕਿਹਾ, ਉਹਨਾਂ ਦੇ ਘਰ ਵਾਲੀ ਕਹਿੰਦੀ ਨਹੀਂ ਮਹਾਤਮਾ ਜੀ, ਮੇਰੀ ਬੇਨਤੀ ਆ, ਇਹਨਾਂ ਨੂੰ ਸਵਰਗ 'ਚ ਲੈ ਚਲੋ। ਕਹਿੰਦੇ ਫਿਰ ਠੀਕ ਆ ਚਲੋ। ਉਹਨਾਂ ਨੇ ਉੱਥੇ ਸੂਰ ਸੂਰ ਸੂਰੀ ਨੂੰ ਉੱਥੇ ਸਵਰਗ 'ਚ ਲੈ ਗਏ। ਜਦ ਸਵਰਗ 'ਚ ਲੈ ਗਏ ਤਾਂ ਉੱਥੇ ਉਹ ਕੀ ਦੇਖਦੇ ਆ, ਪੰਦਰਾਂ ਦਿਨਾਂ ਬਾਅਦ ਉਹ ਫੇਰ ਕਹਿੰਦੀ ਚਲੋ ਦੇਖ ਕੇ ਆਈਏ ਮਹਾਤਮਾ ਜੀ ਵੀ ਕਿੱਦਾਂ ਉਹ ਠੀਕ ਆ, ਦੇਖ ਕੇ ਤਾਂ ਆਈਏ ਵੀ ਕਿੱਦਾਂ ਉਹ ਖੁਸ਼ ਵਾ ਉੱਥੇ। ਜਦ ਦੇਖੇ ਤਾਂ ਉੱਥੇ ਜਾ ਕੇ ਸਵਰਗ 'ਚ ਗਏ ਰਿਸ਼ੀ ਤਾਂ ਉਹਨਾਂ ਦੇ ਘਰ ਵਾਲੀ, ਤੇ ਉਹ ਕੀ ਦੇਖਦੇ ਆ, ਸੂਰ ਤਾਂ ਸੂਰੀ ਤਾਂ ਸੁੱਕ ਕੇ ਅੱਧੇ ਹੋ ਗਏ। ਉਹ ਕਹਿੰਦੇ ਮਹਾਤਮਾ ਜੀ, ਇਹ ਤਾਂ ਕੁਛ ਖਾਂਦੇ ਨਾ ਪੀਂਦੇ, ਸਵਰਗ ਦੇ ਵਿੱਚ ਇਹਨਾਂ ਨੂੰ ਵੰਨ ਸਵੰਨੀਆਂ ਚੀਜ਼ਾਂ ਦਿੰਦੇ ਆ। ਤੇ ਉਹਨਾਂ ਨੇ ਸੂਰ ਸੂਰੀ ਨੂੰ ਪੁੱਛਿਆ ਵੀ ਇੱਧਰ ਆਓ, ਵੀ ਕੀ ਗੱਲ, ਤੁਹਾਨੂੰ ਅਸੀਂ ਸਵਰਗ 'ਚ ਲਿਆਂਦਾ ਆ ਤੇ ਤੁਸੀਂ ਇੱਥੇ ਕਿਉਂ ਨਹੀਂ ਖਾਂਦੇ, ਉੱਥੇ ਤੁਸੀਂ ਢੇਰਾਂ 'ਚ ਚੁਗਦੇ ਸੀਗੇ। ਤੇ ਸੂਰ ਸੂਰੀ ਕਹਿੰਦੇ ਵੀ ਮਹਾਰਾਜ, ਜੇ ਤੁਸੀਂ ਸਾਡੇ ਤੇ ਮਿਹਰ ਦੀ ਨਿਗਾਹ ਆਪਣਾ ਵਧੀਆ ਕਰਮ ਕਰਨਾ ਚਾਹੁੰਦੇ ਆ ਤਾਂ ਸਾਨੂੰ ਢੇਰਾਂ 'ਚ ਹੀ ਛੱਡ ਦਿਓ, ਕਿਉਂਕਿ ਸਾਡਾ ਢੇਰਾਂ 'ਚ ਹੀ ਸਵਰਗ ਆ। ਉਹ ਕਹਿੰਦੇ ਕਿਉਂ, ਵੀ ਢੇਰਾਂ 'ਚ ਕੀ ਉੱਥੇ ਤੁਸੀਂ ਗੰਦਗੀ ਖਾਂਦੇ ਸੀ? ਉਹ ਕਹਿੰਦੇ ਨਹੀਂ, ਸਾਨੂੰ ਮਹਾਤਮਾ ਜੀ ਤੁਸੀਂ ਢੇਰਾਂ 'ਚ ਹੀ ਛੱਡ ਦਿਓ, ਸਾਡਾ ਉੱਥੇ ਸਵਰਗ ਆ। ਉਹ ਕਹਿੰਦੇ ਵੀ ਢੇਰਾਂ 'ਚ ਤੁਹਾਡਾ ਸਵਰਗ ਕਿਉਂ ਆ? ਕਹਿੰਦੇ ਕਿ ਵੀ ਉੱਥੇ ਸਾਡਾ ਨਾ ਇੱਥੇ ਸਵਰਗ 'ਚ ਵਿੱਚ ਸਾਨੂੰ ਖਾਣ ਪੀਣ ਨੂੰ ਅਸੀਂ ਕੀ ਕਰਨਾ, ਉੱਥੇ ਢੇਰਾਂ ਦੇ ਵਿੱਚ ਕਮ ਸੇ ਕਮ ਅਸੀਂ ਆਪਣੀ ਪ੍ਰਜਾਤੀ 'ਚ, ਸਾਡੇ ਇੱਥੇ ਸਾਕ ਸੰਬੰਧੀ, ਸਾਡੇ ਬੱਚੇ ਸਭ, ਸਾਨੂੰ ਖੁੱਲ੍ਹਾ ਮਾਹੌਲ। ਇੱਥੇ ਤਾਂ ਸਾਨੂੰ ਇੱਕ ਕਿਸਮ ਦਾ ਅਸੀਂ ਕੈਦ ਵਾਂ, ਚੰਗਾ ਖਾਣਾ ਪੀਣਾ ਨਹੀਂ ਸਾਨੂੰ ਚੰਗਾ ਲੱਗਦਾ, ਅਸੀਂ ਆਪਣਿਆਂ ਦੇ ਵਿੱਚ ਰਹਿ ਕੇ ਖੁਸ਼ ਵਾਂ, ਸਾਨੂੰ ਢੇਰਾਂ 'ਚ ਹੀ ਸਵਰਗ ਵਾ। ਤੇ ਕਹਿੰਦੇ ਸਾਨੂੰ ਉੱਥੇ ਹੀ ਲੈ ਚਲੋ। ਉਹ ਕਹਿੰਦੇ ਰਿਸ਼ੀ ਆਪਣੀ ਘਰ ਵਾਲੀ ਨੂੰ ਕਹਿੰਦੇ, ਲੈ ਵੀ ਸੁਣ ਲਾ, ਤੂੰ ਕਹਿੰਦੀ ਸੀ ਇਹਨਾਂ ਨੂੰ ਉੱਥੇ ਲੈ ਚਲੋ, ਤੇ ਜੋ ਵੀ ਆ ਹੁਣ ਇਹਨਾਂ ਤੋਂ ਸੂਰਾਂ ਤੋਂ ਇਨਸਾਨਾਂ ਨੂੰ ਵੀ ਸਬਕ ਲੈਣਾ ਚਾਹੀਦਾ ਤੇ ਜਿੱਥੇ ਸਾਡੇ ਆਪਣੇ ਆ, ਆਪਣਾ ਖੂਨ ਆ, ਭੈਣ ਭਾਈ, ਸਾਕ ਸੰਬੰਧੀ, ਰਿਸ਼ਤੇਦਾਰ, ਉੱਥੇ ਹੀ ਸਵਰਗ ਹੁੰਦਾ ਆ। ਜਿੱਦਾਂ ਕਿ ਇਹ ਸੂਰ ਨੂੰ ਉੱਥੇ ਆਪਣੇ ਨਹੀਂ ਕੋਈ ਦਿਸੇ ਤਾਂ ਉਹਨਾਂ ਨੂੰ ਸਵਰਗ 'ਚ ਵੀ ਸਵਰਗ ਨਹੀਂ ਲੱਗਾ, ਨਰਕ ਲੱਗਾ। ਤੇ ਢੇਰਾਂ 'ਚ ਉਹਨਾਂ ਨੂੰ ਸਵਰਗ ਇਸ ਕਰਕੇ ਸੀ, ਉੱਥੇ ਸਾਰੇ ਉਹਨਾਂ ਦੇ ਆਪਣੇ ਸੀਗੇ। ਅਸੀਂ ਵੀ ਇੱਦਾਂ ਦਾ ਹੀ ਮਾਹੌਲ ਬਣਾਈਏ, ਜਿੱਥੇ ਆਪਣੇ ਰਹਿੰਦੇ ਆ ਉੱਥੇ ਮਿਲਵਰਤਨ ਵਧਾਈਏ।